ਸੋ ਇਸ ਕਰਕੇ ਉਹ ਕਹਿੰਦੇ ਸੀ ਅਸੀਂ ਆਉਣਾ, ਮੈਂ ਕਿਹਾ ਜੀ welcome.
ਜਿਵੇਂ ਤੁਸੀਂ ਕਹਿ ਰਹੇ ਹੋ ਕਿ ਪਾਰਟੀ ਦਾ ਨੁਕਸਾਨ ਹੋਇਆ, ਦੀ ਭਰਪਾਈ ਕਰਨੀ ਹੈ, ਕਿਹੜੀਆਂ ਗੱਲਾਂ ਕਰਕੇ ਤੁਹਾਨੂੰ ਲੱਗਦਾ ਕਿ ਪਾਰਟੀ ਦਾ ਨੁਕਸਾਨ ਹੋਇਆ? ਜੀ ਬੀਬੀ ਜੀ, ਤੁਹਾਨੂੰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਕਾਲ ਆਈ ਸੀ? ਤੁਹਾਨੂੰ ਕਿਹੜੇ ਸਿਧਾਂਤ ਤੋਂ ਖਿੜਕੀ ਲੱਗੀ ਸੀ ਲੀਡਰਸ਼ਿਪ?
ਉਹਨਾਂ ਨੂੰ ਜੇ ਲੋੜ ਹੋਏਗੀ ਸੁਣ ਲੈਣਗੇ, ਨਹੀਂ ਲੋੜ ਹੋਏਗੀ ਤੇ ਮਰਜ਼ੀ ਉਹਨਾਂ ਦੀ। ਮੈਂ ਕਿਹਾ ਜੀ ਮੈਂ ਕਿਹੜੀ ਰੁੱਸੀ ਹਾਂ ਜਾਂ ਮੈਂ ਪਾਰਟੀ ਛੱਡੀ ਹੈ, ਕੋਈ ਚਿੰਤਾ ਨਾ ਕਰੋ, ਮੇਰੀ ਸਿਧਾਂਤਕ ਲੜਾਈ ਨਹੀਂ ਮੰਨੀ, ਮੈਂ ਰੁੱਸੀ ਨਹੀਂ ਤੇ ਮੰਨਣਾ ਕੀ ਹੈ। ਪਰ ਗੱਲ ਇਹ ਹੈ ਕਿ ਨਾ ਤੇ ਮੈਂ ਕਿਸੇ ਨਾਲ ਰੁੱਸੀ ਹਾਂ ਜੀ, ਨਾ ਮੇਰੀ ਕੋਈ ਨਿੱਜੀ ਲੜਾਈ ਹੈ।
ਤੁਹਾਨੂੰ ਮਨਾਉਣ ਦੇ ਲਈ ਤੁਹਾਡੇ ਘਰੇ ਆ ਸਕਦੇ ਨੇ, ਰਾਬਤਾ ਕਰ ਸਕਦੇ ਨੇ, ਕੀ ਗੱਲ ਸੱਚ ਹੈ ਇਹ?
ਉਹ ਹੁਣ ਕਹਿੰਦੇ ਮੈਂ ਬਹਾਲ ਕਰਤਾ, ਮੈਂ ਮਾਫੀ ਮੰਗ ਲੈਂਦਾ, ਗਲਤੀ ਹੋ ਗਈ।
ਦੋਸਤੋ, ਇਸ ਵੇਲੇ ਮੇਰੇ ਨਾਲ ਫੋਨ ਲਾਈਨ ਤੇ ਬੀਬੀ ਜਗੀਰ ਕੌਰ ਜੀ ਮੌਜੂਦ ਨੇ। ਬੀਬੀ ਜੀ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਚੈਨਲ ਤੇ ਜੀ।
ਸਤਿ ਸ਼੍ਰੀ ਅਕਾਲ ਜੀ, ਮਿਹਰਬਾਨੀ।
ਜੀ ਬੀਬੀ ਜੀ, ਗੱਲ ਚੱਲ ਰਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਮੇਨ ਲੀਡਰਸ਼ਿਪ ਤੁਹਾਨੂੰ ਮਨਾਉਣ ਦੇ ਲਈ ਤੁਹਾਡੇ ਘਰੇ ਆ ਸਕਦੇ ਨੇ, ਰਾਬਤਾ ਕਰ ਸਕਦੇ ਨੇ, ਕੀ ਗੱਲ ਸੱਚ ਹੈ ਇਹ?
ਦੇਖੋ, ਅੱਜ ਤੱਕ ਮੇਰਾ ਖਿਆਲ ਹੈ ਕਿ ਮੇਰੇ ਜਿੰਨੇ ਵੀ ਨਾਲ ਸਾਥੀ ਆਗੂ ਹੈ ਸ਼੍ਰੋਮਣੀ ਅਕਾਲੀ ਦਲ ਦੇ ਜਾਂ ਕੋਈ ਵੀ, ਹਮੇਸ਼ਾ ਅਸੀਂ ਇਕੱਠੇ ਵਿਚਾਰਾਂ ਵੀ ਕਰਦੇ ਰਹੇ ਹਾਂ ਔਰ ਬੈਠਦੇ ਵੀ ਰਹੇ ਹਾਂ। ਟੈਲੀਫੋਨ ਦੇ ਨਾਲ ਸਾਡਾ ਲਗਾਤਾਰ ਸੰਪਰਕ ਹੈ, ਕੋਈ ਐਸੀ ਗੱਲ ਨਹੀਂ। ਪਰ ਗੱਲ ਇਹ ਹੈ ਕਿ ਨਾ ਤੇ ਮੈਂ ਕਿਸੇ ਨਾਲ ਰੁੱਸੀ ਹਾਂ ਜੀ, ਨਾ ਮੇਰੀ ਕੋਈ ਨਿੱਜੀ ਲੜਾਈ ਹੈ। ਕੌਮ ਦੇ ਮਸਲਿਆਂ ਦੀ ਮੈਂ ਗੱਲ ਕੀਤੀ ਸੀ, ਸਿਧਾਂਤਕ ਤੌਰ ਤੇ ਪਹਿਰੇਦਾਰੀ ਦੀ ਗੱਲ ਕੀਤੀ ਸੀ, ਉਹ ਮੈਂ ਅੱਜ ਵੀ ਕਰਿਆ। ਠੀਕ ਹੈ, ਉਹਨਾਂ ਨੂੰ ਜੇ ਲੋੜ ਹੋਏਗੀ ਸੁਣ ਲੈਣਗੇ, ਨਹੀਂ ਲੋੜ ਹੋਏਗੀ ਤੇ ਮਰਜ਼ੀ ਉਹਨਾਂ ਦੀ। ਤੇ ਉਹ ਕਹਿੰਦੇ ਅਸੀਂ ਆਉਣਾ ਵਾ, ਮੈਂ ਕਿਹਾ ਜੀ ਆਇਆਂ ਨੂੰ, ਮੈਂ ਮੈਂ ਕਿਸੇ ਨੂੰ ਨਾ ਨਹੀਂ ਕਰ ਸਕਦੀ ਵੀ ਤੁਸੀਂ ਆਓ ਨਾ ਇੱਥੇ, ਪਹਿਲਾਂ ਵੀ ਉਹ ਮਿਲਦੇ ਹੀ ਹੈ ਮੈਨੂੰ। ਸੋ ਇਸ ਕਰਕੇ ਉਹ ਕਹਿੰਦੇ ਸੀ ਅਸੀਂ ਆਉਣਾ, ਮੈਂ ਕਿਹਾ ਜੀ welcome. ਮੈਂ ਅੱਜ ਤੱਕ ਤੇ ਮੈਂ ਪਹਿਲਾਂ ਰੋਕਦੀ ਤੇ ਰਹੀ ਹਾਂ, ਪਰ ਉਹ ਕਹਿੰਦੇ ਅਸੀਂ ਆਉਣਾ ਹੀ ਆਉਣਾ, ਫਿਰ ਧੱਕੇ ਮਾਰ ਕੇ ਤੇ ਮੈਂ ਕਹਿਣਾ ਰਹੀ ਵੀ ਨਹੀਂ ਆਉਣਾ।
ਜੀ
ਇਸ ਕਰਕੇ ਆਉਣਗੇ ਕੱਲ੍ਹ ਨੂੰ। ਮੇਰੀ ਕੋਈ ਕਿਸੇ ਕਿਸਮ ਦੀ ਨਾ ਕੋਈ ਮੈਂ ਸ਼ਰਤਾਂ ਰੱਖਦੀ ਹਾਂ ਜੀ, ਨਾ ਕੋਈ ਗੱਲ ਕਰਦੀ ਹਾਂ।
ਜੀ
ਸਿਰਫ ਇੱਕੋ ਹੀ ਹੈ ਵੀ ਜੋ ਸਾਡੀ ਪਾਰਟੀ ਦਾ ਨੁਕਸਾਨ ਹੋਇਆ ਇਹਨੂੰ ਕਿੱਦਾਂ ਬਿਹਤਰ ਬਣਾਉਣਾ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਅੱਜ ਕਮੀਆਂ ਆਈਆਂ ਉਹਨੂੰ ਕਿੱਦਾਂ ਅਸੀਂ ਠੀਕ ਕਰਨਾ।
ਜੀ ਬੀਬੀ ਜੀ, ਜੀ ਬੀਬੀ ਜੀ, ਤੁਹਾਨੂੰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਕਾਲ ਆਈ ਸੀ?
ਜੀ ਜੀ, ਉਹਨਾਂ ਦੀ ਤੇ ਚਾਰ ਪੰਜ ਵਾਰੀ ਲਗਾਤਾਰ ਛੇ ਮਹੀਨੇ ਸਾਲ ਦੇ ਵਿੱਚ ਆਈ ਹੈ।
ਜੀ ਤੇ
ਕੱਲ੍ਹ ਵੀ ਉਹਨਾਂ ਨੇ ਫੋਨ ਕੀਤਾ ਸੀ ਵੀ ਅਸੀਂ ਆਉਣਾ। ਮੈਂ ਕਿਹਾ ਜੀ ਮੈਂ ਕਿਹੜੀ ਰੁੱਸੀ ਹਾਂ ਜਾਂ ਮੈਂ ਪਾਰਟੀ ਛੱਡੀ ਹੈ, ਕੋਈ ਚਿੰਤਾ ਨਾ ਕਰੋ, ਮੈਂ ਪਾਰਟੀ ਦਾ ਕੰਮ ਕਰ ਰਹੀ ਹਾਂ। ਉਹ ਕਹਿੰਦੇ ਚਲੋ ਅਸੀਂ ਆਉਣਾ, ਫਿਰ ਵੀ ਆਪਣੇ ਘਰ ਹੀ ਆਉਣਾ, ਅਸੀਂ ਪ੍ਰਸ਼ਾਦਾ ਪਾਣੀ ਛਕਾਂਗੇ, ਲੰਗਰ ਪਾਣੀ ਛਕਾਂਗੇ, ਬੈਠਾਂਗੇ। ਮੈਂ ਕਿਹਾ ਜੀ ਆਇਆਂ ਨੂੰ, ਆ ਜਾਓ।
ਜੀ ਬੀਬੀ ਜੀ, ਤੁਹਾਡੀ ਪਰਸਨਲ ਕੋਈ ਗੱਲ ਨਹੀਂ ਹੈਗੀ ਪਾਰਟੀ ਨਾਲ ਜਾਂ ਪਾਰਟੀ ਦੇ ਕਿਸੇ ਲੀਡਰਾਂ ਦੇ ਨਾਲ, ਤੁਹਾਡੀ ਸਿਧਾਂਤਕ ਲੜਾਈ ਹੈ।
ਮੇਰੀ ਮੇਰੀ ਕੋਈ ਮੇਰੀ ਮੇਰੀ ਸਿਧਾਂਤਕ ਲੜਾਈ ਰਹੇ ਉਹ ਉਹ ਲੜਾਈ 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 ਦੇਖੋ, ਸਿਧਾਂਤਕ ਲੜਾਈ ਦਾ ਮੈਂ ਤੁਹਾਨੂੰ ਲਗਾਤਾਰ ਡੇਢ ਸਾਲ ਤੋਂ ਦੱਸਦੀ ਆ ਰਹੀ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਕੁਝ ਸੁਧਾਰਾਂ ਦੀ ਗੱਲ ਸੀ ਜਾਂ ਉੱਥੇ ਧਾਰਮਿਕ ਤੌਰ ਤੇ ਜਿਹੜੇ ਕੋਈ ਮਸਲੇ ਆਉਂਦੇ ਹੈ ਜਾਂ ਕੌਮ ਜਿਹੜੀਆਂ ਗੱਲਾਂ ਤੋਂ ਸਾਡੇ ਤੋਂ ਦੂਰੀ ਬਣਾ ਕੇ ਬੈਠੀ ਹੈ, ਉਹਨਾਂ ਨੂੰ ਠੀਕ ਕਰਨਾ, ਦਰੁਸਤ ਕਰਨਾ ਤੇ ਕੌਮ ਦਾ ਵਿਸ਼ਵਾਸ ਜਿੱਤਣਾ।
ਜੀ, ਸਿਧਾਂਤਕ ਲੜਾਈ ਦੇ ਵਿੱਚ ਕਿਹੜੀਆਂ ਗੱਲਾਂ ਕਰਕੇ ਤੁਸੀਂ ਪਾਸੇ ਹੋ?
ਦੂਜੀ ਗੱਲ, ਪਾਰਟੀ ਦੇ ਵਿੱਚ ਲੀਡਰ ਆਗੂ ਸਾਡੇ ਚੰਗੇ ਕਿਰਦਾਰ ਦੇ ਹੋਣ, ਚੰਗੀ ਸੋਚ ਦੇ ਹੋਣ, ਪੰਜਾਬ ਦੇ ਹਿੱਤਾਂ ਦੀ ਗੱਲ ਕਰ ਸਕਣ, ਕੋਈ ਲਾਲਚਾਂ ਵਿੱਚ।
ਬੀਬੀ ਜੀ ਜੀ ਇੱਕ ਇੱਕ ਸਵਾਲ ਬੀਬੀ ਜੀ, ਜਦੋਂ ਅ, ਤੁਹਾਡੇ ਵਖਰੇਵੇਂ ਉੱਭਰ ਕੇ ਸਾਹਮਣੇ ਆਏ ਸੀ, ਉਦੋਂ ਤੁਹਾਨੂੰ ਕਿਹੜੇ ਸਿਧਾਂਤ ਤੋਂ ਥਿੜਕੀ ਲੱਗੀ ਸੀ ਲੀਡਰਸ਼ਿਪ?
ਚਲੋ ਇਹ ਦੇਖੋ ਜੀ, ਇਹ ਤਾਂ ਗੱਲਾਂ ਮੈਂ ਰੋਜ਼ ਕਰਦੀ, ਸਟੇਜ ਤੇ ਵੀ ਕਰਾਂਗੀ, ਇਕੱਲੇ ਇਕੱਲੇ ਨਾਲ ਮੈਂ ਇੰਨਾ ਸਿਰ ਖਪਾਵਾਂਗੀ, ਸਟੇਜ ਤੇ ਮੈਂ ਕੱਲ੍ਹ ਨੂੰ ਸਾਰਾ ਕੁਝ ਕਰਾਂਗੀ, ਕੋਈ ਫਿਕਰ ਨਾ ਕਰੋ।
ਯਾਨੀ ਕਿ ਕੱਲ੍ਹ ਤੁਸੀਂ ਮੰਨ ਸਕਦੇ ਹੋ?
ਨਹੀਂ ਮੰਨੀ, ਮੈਂ ਰੁੱਸੀ ਨਹੀਂ ਤੇ ਮੰਨਣਾ ਕੀ ਹੈ, ਮੈਂ ਤਾਂ ਅੱਗੇ ਪਾਰਟੀ ਦਾ ਕੰਮ ਕਰ ਰਹੀ ਹਾਂ ਜੀ, ਪਾਰਟੀ ਦਾ ਕੰਮ ਕਰਾਂਗੇ।
ਨਹੀਂ, ਜਿਹੜੇ ਜਿਹੜੇ ਬੀਬੀ ਜੀ ਜਿਹੜੇ ਜਿਹੜੇ
ਦੇਖੋ ਗੱਲ ਇਹ ਹੈ, ਜਦੋਂ ਉਹਨਾਂ ਨਾਲ ਮੈਂ ਡਿਸਕਸ ਕਰਾਂਗੀ, ਉਹ ਮਹਿਸੂਸ ਕਰਦੇ ਆ ਕਿ ਤੁਸੀਂ ਠੀਕ ਹੋ, ਤੇ ਉਹ ਮਸਲੇ ਆਪੇ ਹੱਲ ਕਰਾਂਗੇ ਹੁਣ ਅਸੀਂ ਵਿੱਚ ਬੈਠ ਕੇ।
ਜਿਹੜੀ ਜਿਹੜੇ ਸਿਧਾਂਤਕ ਵਖਰੇਵੇਂ ਤੁਹਾਡੇ ਸੀ, ਜੇਕਰ ਹੁਣ ਉਹ ਨਹੀਂ ਦੂਰ ਹੁੰਦੇ ਤਾਂ ਫਿਰ ਤੁਸੀਂ ਨਹੀਂ ਜਾਓਗੇ, ਜੇਕਰ ਦੂਰ ਹੋ ਗਏ ਉਹ ਵਖਰੇਵੇਂ ਫਿਰ ਤੁਸੀਂ ਜਾਓਗੇ। ਦੂਜਾ ਤੁਹਾਨੂੰ ਇੱਕ
ਮੇਰੀ ਮੇਰੀ ਬੇਨਤੀ ਹੈ ਜੀ, ਸਿਧਾਂਤਕ ਮਸਲੇ ਕਹਿਣ ਨਾਲ ਨਹੀਂ ਦੂਰ ਹੋਣੇ ਵੀ ਉਹ ਕਹਿ ਦੇਣਗੇ ਵੀ ਅਸੀਂ ਕਰ ਦਿਆਂਗੇ, ਉਹਨਾਂ ਨਾਲ ਨਹੀਂ ਹੋਣੇ। ਸਾਡੀ ਵਿਚਾਰਧਾਰਾ ਅਸੀਂ ਉੱਥੇ ਅਪਣਾਵਾਂਗੇ, ਜਦੋਂ ਅਸੀਂ ਸਾਰੇ ਇਕੱਠੇ ਹੋ ਕੇ ਤੁਰਾਂਗੇ, ਕੰਮ ਨੂੰ ਕਰਾਂਗੇ ਤਾਂ ਹੋਣੇ।
ਅਹ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਪਾਰਟੀ ਦਾ ਨੁਕਸਾਨ ਹੋਇਆ, ਦੀ ਭਰਪਾਈ ਕਰਨੀ ਹੈ, ਕਿਹੜੀਆਂ ਗੱਲਾਂ ਕਰਕੇ ਤੁਹਾਨੂੰ ਲੱਗਦਾ ਕਿ ਪਾਰਟੀ ਦਾ ਨੁਕਸਾਨ ਹੋਇਆ?
ਵੀ ਸਾਰੀ ਦੁਨੀਆ ਨੂੰ ਪਤਾ ਹੈ ਕਿ ਪਾਰਟੀ ਦੇ ਵਿੱਚ ਜਿਹੜੇ ਚੰਗੀ ਸੋਚ ਦੇ, ਚੰਗੇ ਕਿਰਦਾਰ ਦੇ ਮਨੁੱਖ ਆਉਣ, ਉੱਥੇ ਬੈਠ ਕੇ ਆਪਣੇ ਮਸਲੇ ਹੱਲ ਕਰਨ, ਲੋਕਾਂ ਦੇ ਵਿੱਚ ਲੋਕਾਂ ਦਾ ਜਿਹੜਾ ਸਾਡੇ ਤੋਂ ਦੂਰੀ ਬਣੀ ਹੈ ਉਹਨਾਂ ਨੂੰ ਨੇੜੇ ਲੈ ਕੇ ਆਉਣ, ਤਾਂ ਹੀ ਪਾਰਟੀਆਂ ਮਜ਼ਬੂਤ ਹੁੰਦੀਆਂ।
ਤੁਸੀਂ ਕੋਈ ਪ੍ਰੋਗਰਾਮ ਦਿੱਤਾ ਇੱਦਾਂ ਦਾ ਬਣਾ ਕੇ ਪਾਰਟੀ ਨੂੰ ਕਿ ਇਹਨਾਂ ਚੀਜ਼ਾਂ ਉੱਪਰ ਕੰਮ ਕਰੋ?
ਵੀਰ ਆਪਾਂ ਮੈਂ ਦੇਖੋ, ਮੈਂ ਪਹਿਲੇ ਦਿਨ ਹੀ ਦੇ ਦੇਣਾ ਉਹਨਾਂ ਨੂੰ ਪ੍ਰੋਗਰਾਮ, ਉਹ ਤੇ ਰੋਜ਼ ਮੈਂ ਬੋਲੀ ਜਾਂਦੀ ਹਾਂ, ਬੈਠ ਕੇ ਕਰ ਲਵਾਂਗੇ।
ਤੁਹਾਡੀ ਪਹਿਲਾਂ ਕਦੇ ਗੱਲ ਹੋਈ ਬੀਬੀ ਜੀ ਇਹਨਾਂ ਗੱਲਾਂ ਬਾਰੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਸਾਹਿਬ ਨਾਲ?
ਤੁਸੀਂ ਸੁਣਦੇ ਹੀ ਹੋ ਜੀ, ਤੁਸੀਂ ਸੁਣਦੇ ਹੀ ਹੋ ਸਾਰਿਆਂ, ਪਹਿਲਾਂ ਵੀ ਹੋਈ ਸੀ, ਹੁਣ ਵੀ ਹੁੰਦੀ।
ਉਹਨਾਂ ਨੇ ਕਦੇ ਕਦੇ ਇਹ ਗੱਲ ਰੱਖੀ ਤੁਹਾਡੇ?
ਵੀ ਮੇਰੀ ਬੇਨਤੀ ਹੈ ਲੰਬਾ ਨਾ ਕਰੋ, ਕਿਉਂਕਿ ਮੈਂ ਥੋੜ੍ਹੇ ਜਿਹੇ ਬੈਠੇ ਨੇ ਬੰਦੇ, ਕੰਮ ਨੂੰ ਗੱਲ ਮੁਕਾਤੀ ਜਦੋਂ ਛੋਟੇ ਸ਼ਬਦਾਂ ਵਿੱਚ ਵੀ ਮੇਰੀ ਉਸੇ ਤਰ੍ਹਾਂ ਪਹਿਰੇਦਾਰੀ ਰਹਿਣੀ ਹੈ, ਮੈਂ ਇਕੱਲੀ ਨੇ ਤੇ ਸਾਰਾ ਪਹਾੜ ਨਹੀਂ ਚੁੱਕ ਲੈਣਾ। ਵਰਕਰਾਂ 'ਚ ਵੀ ਗੱਲ ਜਾਏਗੀ, ਲੋਕਾਂ 'ਚ ਵੀ ਜਾਏਗੀ ਔਰ ਗਈ ਵੀ ਹੈ। ਸਾਰੇ ਰਲ ਕੇ ਅਸੀਂ ਤਕੜੇ ਹੋਵਾਂਗੇ। ਜੇ ਉਹ ਪ੍ਰਧਾਨ ਜੀ ਕਰਨਗੇ ਤੇ ਅਸੀਂ ਖੁਸ਼ਕਿਸਮਤ ਸਮਝਾਂਗੇ, ਨਹੀਂ ਕਰਨ ਦੇਣਗੇ।
ਜੀ ਬੀਬੀ ਜੀ ਆਖਰੀ ਸਵਾਲ ਜੀ, ਬੀਬੀ ਜੀ ਇੱਕ ਆਖਰੀ ਸਵਾਲ, ਕੀ ਹੁਣ ਪੰਜਾਬੀ ਜਾਂ ਪੰਜਾਬ ਦੇ ਲੋਕ ਤੁਹਾਨੂੰ ਉਹ ਵੱਖ ਕਰਕੇ ਨਾ ਦੇਖਣ ਸ਼੍ਰੋਮਣੀ ਅਕਾਲੀ ਦਲ ਤੋਂ, ਤੁਸੀਂ ਨਾਲ ਹੀ ਹੋ,
ਮੈਂ ਪਹਿਲਾਂ ਹੀ ਨਾਲ ਹੈ ਜੀ। ਉਹ ਉਹ ਵੱਖ ਉਹ ਵੱਖਰੀ ਗੱਲ, ਪ੍ਰਧਾਨ ਜੀ ਨੇ ਮੈਨੂੰ ਕੱਢਿਆ ਸੀਗਾ, ਉਹ ਹੁਣ ਕਹਿੰਦੇ ਮੈਂ ਬਹਾਲ ਕਰਤਾ, ਮੈਂ ਮਾਫੀ ਮੰਗ ਲੈਂਦਾ, ਗਲਤੀ ਹੋ ਗਈ, ਤੇ ਮੈਂ ਤੇ ਪਹਿਲਾਂ ਹੀ ਨਾਲ ਹੈ ਜੀ, ਮੈਂ ਪਾਰਟੀ ਛੱਡੀ ਨਹੀਂ ਕਦੀ।
ਯਾਨੀ ਕਿ ਤੁਸੀਂ ਨਾਲ ਹੋ। ਜੀ ਸ਼ੁਕਰੀਆ ਬੀਬੀ ਜੀ।
ਮਿਹਰਬਾਨੀ।